Dinanagar ਹਲਕੇ ਵਿੱਚ ਵੱਖ-ਵੱਖ ਪਾਰਟੀਆਂ ਦੇ ਦਰਜਨ ਲੋਕ ਹੋਏ ਕਾਂਗਰਸ ਵਿੱਚ ਸ਼ਾਮਲ। ਵਿਧਾਇਕਾ ਅਰੁਣਾ ਚੌਧਰੀ ਦੇ ਗ੍ਰਹਿ ਵਿਖੇ ਪਹੁੰਚੇ ਵੱਖ-ਵੱਖ ਆਗੂਆਂ ਨੂੰ ਸੀਨੀਅਰ ਨੇਤਾ ਅਸ਼ੋਕ ਚੌਧਰੀ ਨੇ ਕੀਤਾ ਕਾਂਗਰਸ ਵਿੱਚ ਸ਼ਾਮਲ। Dinanagar, Iravati News. ਚੂੜ ਚੱਕ ਦੇ ਦਰਜਨਾਂ ਲੋਕਾਂ ਨੇ ਚੌਧਰੀ ਪਰਿਵਾਰ ਵੱਲੋਂ ਕੀਤੇ ਕੰਮਾਂ ਤੋਂ ਖੁਸ਼ ਹੋ ਕੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ। ਉਹਨਾਂ ਨੂੰ ਸੀਨੀਅਰ ਨੇਤਾ ਅਸ਼ੋਕ ਚੌਧਰੀ ਨੇ ਸਿਰੋਪਾ ਪਾ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਕੀਤਾ। ਉਹਨਾਂ ਕਿਹਾ ਕਿ ਜੋ ਆਸਾਂ ਤੇ ਉਮੀਦਾਂ ਲੈ ਕੇ ਉਹ ਆਏ ਹਨ, ਉਹ ਉਹਨਾਂ ਨੂੰ ਪੂਰੀ ਕਰਨ ਲਈ ਆਪਣੀ ਪੂਰੀ ਵਾਹ ਲਾ ਦੇਣਗੇ। ਆਓ ਸੁਣਦੇ ਹਾਂ ਪੂਰਾ ਮਾਮਲਾ ਲੋਕਾਂ ਤੇ ਆਗੂ ਅਸ਼ੋਕ ਚੌਧਰੀ ਤੋਂ।
ਰਮਨਦੀਪ ਸਿੰਘ ਚੀਮਾ ਜੀ, ਤੇ ਮੈਂ ਚੂੜ ਚੱਕ ਦਾ ਮੈਂਬਰ ਹਾਂ ਜੀ, ਤੇ ਆਪਾਂ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਕਿਉਂਕਿ ਪਾਰਟੀ ਨੇ ਕੰਮ ਕਾਫੀ ਕੀਤੇ ਸੀ। ਪਹਿਲਾਂ ਆਪਾਂ ਪ੍ਰੇਮ ਸਰਪੰਚ ਦੀ ਸਪੋਰਟ ਨਾਲ ਲਾ ਕੇ ਪਾਰਟੀ ਨੂੰ ਪੂਰਾ ਸਮਰਥਕ ਦਿੰਦੇ ਰਹੇ ਹਾਂ ਜੀ। ਹੁਣ ਆਪਾਂ ਪੂਰਾ ਬਾਊ ਚੌਧਰੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰਾ ਪਾਰਟੀ ਲਈ ਕੰਮ।
ਇੱਕ ਅਫਸੋਸ ਤੇ ਗਏ ਸੀ। ਸਾਡਾ ਬਹੁਤ ਹੀ ਨਜ਼ਦੀਕੀ ਔਰ ਬਹੁਤ ਹੀ ਪਿਆਰਾ ਸਰਪੰਚ ਹੁੰਦਾ ਸੀ ਪ੍ਰੇਮ, ਪਿੰਡ ਚੂੜ ਚੱਕ। ਪਿਛਲੇ ਦਿਨੀ ਉਹ ਅਕਾਲ ਚਲਾਣਾ ਕਰ ਗਏ। ਮੈਨੂੰ ਪਤਾ ਲੱਗਿਆ, ਕੱਲ ਅਸੀਂ ਉੱਥੇ ਗਏ ਸੀ ਪਿੰਡ ਅਫਸੋਸ ਕਰਨ ਵਾਸਤੇ, ਤੇ ਉੱਥੇ ਸਾਨੂੰ ਪਿੰਡ ਵਾਸੀ ਮਿਲੇ। ਉਹਨਾਂ ਨੇ ਕਿਹਾ ਕਿ, ਮੈਂ ਕਿਹਾ ਯਾਰ ਪ੍ਰੇਮ ਦਾ ਸਾਨੂੰ ਬਹੁਤ ਘਾਟਾ ਪਿਆ, ਬਹੁਤ ਵਧੀਆ ਬੰਦਾ ਸੀ ਸਾਡਾ। ਪਿੰਡ ਵਾਲਿਆਂ ਉੱਥੇ ਅਸ਼ੋਰੈਂਸ ਦਿੱਤੀ ਵੀ ਠੀਕ ਹੈ, ਅਸੀਂ ਆਪਣੇ ਆਪ ਹੀ ਪਿੰਡ ਵਾਲਿਆਂ ਨੇ ਪ੍ਰੇਮ ਨੂੰ ਅੱਗੇ ਕੀਤਾ ਦਾ ਸੀ, ਪਰ ਪਿੱਛੇ ਰਹਿ ਕੇ ਇਹ ਸਾਰਾ ਜਿਹੜਾ ਟੋਲਾ ਹੈ, ਚਾਹੇ ਪਾਰਟੀ ਪੋਲਿਟਿਕਸ ਤੋਂ ਉੱਤੇ ਉੱਠ ਕੇ ਕਹਿੰਦੇ ਅਸੀਂ ਪ੍ਰੇਮ ਨੂੰ ਸਪੋਰਟ ਕਰਦੇ ਸੀ, ਕਿਉਂਕਿ ਉਹ ਅਕਾਲ ਚਲਾਣਾ ਕਰ ਗਏ ਤੇ ਇਹਨਾਂ ਨੇ ਕਿਹਾ ਜੀ ਕਿ ਅਸੀਂ ਅੱਗੇ ਆ ਕੇ ਕਾਂਗਰਸ ਪਾਰਟੀ ਦਾ ਬਸਤਾ ਫੜਾਂਗੇ ਔਰ ਕਾਂਗਰਸ ਪਾਰਟੀ ਨੂੰ ਉੱਥੋਂ ਪਿੰਡ 'ਚੋਂ ਜਿਤਾਵਾਂਗੇ, ਕਿਉਂਕਿ ਤੁਹਾਡੇ ਕੰਮਕਾਰ ਜਿਹੜੇ ਨੇ ਜਾਂ ਤੁਹਾਡਾ ਜੋ ਤੁਸੀਂ ਡਿਵੈਲਪਮੈਂਟ ਕੀਤੀ ਹੈ ਜਾਂ ਜੋ ਇਲਾਕੇ ਨੂੰ ਇੰਨਾ ਅੱਗੇ ਲੈ ਕੇ ਗਏ ਹੋ, ਤਹਿਸੀਲ ਦਾ ਦਰਜਾ ਦੇ ਦਿੱਤਾ, ਐਸਡੀਐਮ ਦਾ ਦਫ਼ਤਰ ਇੱਥੇ ਲਿਆਂਦਾ, ਆਰਓ ਵੀ ਬਣ ਗਿਆ, ਸੜਕ ਖਾਸ ਤੌਰ ਤੇ ਚੂੜ ਚੱਕ ਨੂੰ ਅਸੀਂ ਵਧੀਆ ਸੜਕ ਬਣਾਤੀ, ਜਿਹੜੀ ਕਿ ਸ਼ਾਹ ਸਿਕੰਦਰ ਤੋਂ ਲੈ ਕੇ ਤੇ ਸਿੱਧੀ ਮੱਲੀਆਂ ਤੋਂ ਚੂੜ ਚੱਕ ਔਰ ਮਿਆਣੀ ਨੂੰ ਮਿਲਾਤਾ, ਇੱਧਰੋਂ ਆਪਣਾ ਜਿਹੜੀ ਬਾਂਠੋਵਾਲ ਨੂੰ ਮਿਲਾਤਾ, ਵਧੀਆ ਸੜਕਾਂ ਸੁੜਕਾਂ ਬਣਾਤੀਆਂ ਤੇ ਅਸੀਂ ਬਹੁਤ ਜੀ ਤੁਹਾਡੇ ਨਾਲ ਚੱਲਣਾ ਚਾਹੁੰਦੇ ਹਾਂ। ਤੇ ਸੋ ਅੱਜ ਇਹ ਇਕੱਠੇ ਹੋ ਕੇ ਆਏ ਨੇ। ਇਹ ਕੋਈ ਦਰਜਨ ਡੇਢ ਦਰਜਨ ਦੇ ਖਿਲਾਫ ਕਰੀਬ ਕਰੀਬ ਪਰਿਵਾਰ ਜਿਹੜੇ ਆ, ਉਹ ਵੱਖ-ਵੱਖ ਪਾਰਟੀਆਂ ਤੋਂ, ਇਹ ਨਹੀਂ ਕਿ ਪਾਰਟੀਕੂਲਰ ਇੱਕ ਕੋਈ ਅਕਾਲੀ ਹੈ ਜਾਂ ਕੋਈ ਬੀਜੇਪੀ ਹੈ ਜਾਂ ਕੋਈ ਹੈ, ਇਹ ਵੱਖ-ਵੱਖ ਵਿਚਾਰਧਾਰਾ ਦੇ ਬੰਦੇ ਸੀਗੇ। ਟਾਈਮ ਟੂ ਟਾਈਮ ਮੌਕੇ ਦੇ ਨਾਲ ਪਾਰਟੀਆਂ ਦੀ ਮਦਦ ਕਰਦੇ ਸੀ, ਲੇਕਿਨ ਹੁਣ ਇਹਨਾਂ ਨੇ ਮੁਤਫਿਕਾ ਤੌਰ ਤੇ ਫੈਸਲਾ ਕੀਤਾ ਕਿ ਅਸੀਂ ਕਾਂਗਰਸ ਪਾਰਟੀ ਦੀ ਨਾਲ ਚੱਲਾਂਗੇ, ਅਰੁਣਾ ਚੌਧਰੀ ਦੀ ਸਪੋਰਟ ਕਰਾਂਗੇ। ਮੈਂ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਆਫੀਸ਼ੀਅਲੀ ਜੁਆਇਨ ਕਰਨ ਤੇ ਇਹਨਾਂ ਦਾ welcome ਵੀ ਕਰਦਾ ਤੇ ਨਾਲ ਦੀ ਨਾਲ ਇਹਨਾਂ ਨੂੰ ਮੈਂ ਐਸ਼ੋਰੈਂਸ ਵੀ ਦਿੰਦਾ ਕਿ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਸਾਡੀ ਪਾਰਟੀ ਜੁਆਇਨ ਕਰਨਗੇ, ਮੈਂ ਲੱਗਦੀ ਵਾਹ ਉਹ ਇਹਨਾਂ ਦੀਆਂ ਆਸਾਂ ਉਮੀਦਾਂ ਨੂੰ ਗਿਰਨ ਨਹੀਂ ਦਿਆਂਗੇ ਔਰ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।